ਮੁਹੰਮਦ ਸ਼ਰੀਫ ਸਨ ਆਫ ਨਵਾਬੁਦੀਨ, ਪਡੋਲੀਆਂ ਪਿੰਡ ਦਾ ਹੈਗਾ। ਇਹ ਸਰਕਾਰੀ ਜ਼ਮੀਨ ਦੇ ਉੱਤੇ ਇਹਨਾਂ ਨੇ ਕਬਜ਼ਾ ਕੇ- ਕਰਕੇ ਤੇ ਮਕਾਨ ਬਣਾਇਆ।
PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪੰਜਾਬ ਸਰਕਾਰ ਦੀ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਜਿਹੜੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਦੇਖੇ, ਬਮਿਆਲ ਦੇ ਜਿਹੜਾ ਉਹ ਉੱਜ ਹੈਗਾ ਦਰਿਆ, ਉੱਥੇ ਗੁੱਜਰ ਬਸਤੀ ਰਹਿੰਦੀ ਵਸਦੀ ਹੈਗੀ, ਜਿੱਥੇ ਜਿਹੜਾ ਆ ਵੱਡੀ ਕਾਰਵਾਈ ਜਿਹੜੀ ਹੈ ਤੇ ਦੇਖਣ। PUNJAB JK NEWS, ਮੈਂ ਤੁਹਾਡੇ ਨਾਲ ਜਤਿੰਦਰ ਕੁਮਾਰ। ਦੱਸ ਦਈਏ ਕਿ ਪੰਜਾਬ ਸਰਕਾਰ ਦੀ ਜਿਹੜੀ ਹੈ ਯੁੱਧ ਨਸ਼ੇ ਵਿਰੁੱਧ ਜੇ ਵੱਡੀ ਵੱਡੀਆਂ ਕਾਰਵਾਈਆਂ ਜਿਹੜੀਆਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਸੀ, ਪਰ ਹੁਣ ਜਿਹੜੀ ਗੱਲ ਕਰੀਏ ਤਾਂ ਪਠਾਨਕੋਟ ਦਾ ਭੋਇਆ ਹਲਕਾ ਹੈਗਾ, ਉੱਥੇ ਵੀ ਜਿਹੜੀ ਹੈ ਵੱਡੀ ਕਾਰਵਾਈ ਜਿਹੜੀ ਹੈ ਅ, ਪੰਜਾਬ ਪੁਲਿਸ ਦੀ ਹੋਵੇ ਚਾਹੇ ਪੰਜਾਬ ਸਰਕਾਰ ਦੀ ਹੋਵੇ, ਦੇਖਣ ਨੂੰ ਮਿਲ ਰਹੀ ਹੈ। ਤਸਵੀਰਾਂ ਤੁਸੀਂ ਲਗਾਤਾਰ ਦੇਖ ਸਕਦੇ ਹੋ ਕਿ ਇਹ ਬਮਿਆਲ ਦੇ ਜਿਹੜਾ ਉਹ ਉੱਜ ਹੈਗਾ ਦਰਿਆ, ਉੱਥੇ ਗੁੱਜਰ ਬਸਤੀ ਰਹਿੰਦੀ ਵਸਦੀ ਹੈਗੀ, ਜਿੱਥੇ ਜਿਹੜਾ ਆ ਵੱਡੀ ਕਾਰਵਾਈ ਜਿਹੜੀ ਹੈ ਤੇ ਦੇਖਣ ਨੂੰ ਮਿਲ ਰਹੀ ਹੈਗੀ ਆ। ਪੰਜਾਬ ਸਰਕਾਰ ਦੀ ਹੋਵੇ ਜਾਂ ਪੰਜਾਬ ਪੁਲਿਸ ਦੀ, ਲਗਾਤਾਰ ਜਿਹੜੇ ਹੈ ਘਰ ਜਿਹੜਾ ਆ ਅ, ਢਾਇਆ ਜਾ ਰਿਹਾ ਹੈ। ਗੱਲ- ਗੱਲ ਕਰੀਏ ਤਾਂ ਪੰਜਾਬ ਸਰਕਾਰ ਦੀ ਜਿਹੜੀ ਹੈ ਮੁਹਿੰਮ ਹੈਗੀ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਲਗਾਤਾਰ ਜਿਹੜੀ ਵੱਡੀਆਂ ਕਾਰਵਾਈਆਂ ਜਿਹੜੀਆਂ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤੇ ਇੱਥੇ ਹੀ ਗੱਲ ਕਰੀਏ ਤਾਂ ਭੋਏ ਹਲਕੇ ਦਾ ਇਹ ਅਧੀਨ ਬਾਰਡਰ ਏਰੀਏ ਦੇ ਨਾਲ ਅ, ਇਲਾਕਾ ਪੈਂਦਾ ਹੈਗਾ ਬਮਿਆਲ ਉੱਜ ਪੁਲ ਦੇ ਉੱਪਰ, ਜਿੱਥੇ ਗੁੱਜਰ ਬਸਤੀ ਹੈਗੀ, ਜਿੱਥੇ ਇੱਕ ਵੱਡੀ ਕਾਰਵਾਈ ਜਿਹੜੀ ਆ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀ ਹੈ ਫੋਰਸ ਵੱਲੋਂ ਜਿਹੜੇ ਆ ਲਗਾਤਾਰ ਜਿਹੜਾ ਆ ਇਹਨਾਂ ਦਾ ਅ, ਘਿਰਾਵ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਅ, ਜਿਹੜਾ ਘਰ ਨੂੰ ਹਟਾਇਆ ਜਾ ਰਿਹਾ ਹੈਗਾ। ਦੱਸ ਦਈਏ ਕਿ ਲਗਾਤਾਰ ਜਿਹੜੀ ਹੈ ਨਸ਼ੇ ਦੇ ਖਿਲਾਫ ਜਿਹੜੀ ਹੈ ਮੁਹਿੰਮ ਜਿਹੜੀ ਹੈ ਪੰਜਾਬ ਸਰਕਾਰ ਦੀ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈਗੀ ਹੈ ਤੇ ਵੱਡੀ ਵੱਡੀਆਂ ਕਾਰਵਾਈਆਂ ਵੀ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਹੈਗੀਆਂ। ਇੱਥੇ ਗੱਲ ਕਰੀਏ ਤਾਂ ਲਗਾਤਾਰ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਕਈ ਇਲਾਕਿਆਂ ਦੇ ਵਿੱਚ ਜਿਹੜੇ ਘਰਾਂ ਨੂੰ ਹਟਾਇਆ ਗਿਆ, ਢਾਇਆ ਗਿਆ ਤੇ ਨਸ਼ੇ ਦੇ ਖਿਲਾਫ ਜਿਹੜੀਆਂ ਵੱਡੀਆਂ ਕਾਰਵਾਈਆਂ ਇਹਨਾਂ ਲੋਕਾਂ ਦੇ ਉੱਪਰ ਕੀਤੀਆਂ ਜਾ ਰਹੀਆਂ ਹਨ। ਹੁਣ ਵੀ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਵੀ ਇਹ ਘਰ ਜਿਹੜਾ ਆ ਅ, ਮੁਹੰਮਦ ਅ, ਸ਼ਰੀਫ ਜਿਹੜਾ ਕੋਈ ਅ, ਨੌਜਵਾਨ ਗੁੱਜਰ ਦੱਸਿਆ ਜਾ ਰਿਹਾ, ਜਿਸ ਦੇ ਘਰ ਦੇ ਉੱਪਰ ਵੱਡੀ ਕਾਰਵਾਈ ਹੋਈ ਆ। ਸਮਾਨ ਜਿਹੜਾ ਸਮੇਟਿਆ ਗਿਆ ਘਰ ਵਾਲਿਆਂ ਕੋਲੋਂ, ਮਿੰਨਤਾਂ ਤਰਲੇ ਕਰਦੇ ਹੋਏ ਘਰ ਦੇ ਜਿਹੜੇ ਨਜ਼ਰ ਆਏ ਹਨ। ਉੱਥੇ ਹੀ ਪ੍ਰਸ਼ਾਸਨ ਵੱਲੋਂ ਜਿਹੜਾ ਲਗਾਤਾਰ ਵੱਡੀਆਂ ਕਾਰਵਾਈਆਂ ਕੀਤੀਆਂ। ਇਸ ਤਰ੍ਹਾਂ ਦੀ ਅਪਡੇਟ ਦੇਖਣ ਲਈ, ਸਾਰੀ ਜਾਣਕਾਰੀ ਲੈਣ ਲਈ ਆਪਣੇ ਡਿਪਟੀ ਸਾਹਿਬ ਨਾਲ, ਐਸਐਸਪੀ ਨਾਲ ਗੱਲਬਾਤ ਕਰਾਂਗੇ, ਕੀ ਹੈਗਾ ਅੱਗੇ ਕੋਈ ਵੱਡੀ ਕਾਰਵਾਈ ਹੋਰ ਵੀ ਕੀਤੀ ਜਾਏਗੀ। ਤਾਂ ਤਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ PUNJAB JK NEWS।
ਇਹ ਐਸਡੀਐਮ ਸਾਹਿਬ ਪਠਾਨਕੋਟ, ਉਹਨਾਂ ਦੇ ਅਹ, ਅ, ਪੜ- ਪੜਤਾਲ ਵਿੱਚ ਆਇਆ ਸੀਗਾ ਕਿ ਇਹ ਜਿਹੜਾ ਉਜ ਨਹਿਰ ਨਦੀ ਦੇ ਵਿੱਚ ਮੁਹੰਮਦ ਸ਼ਰੀਫ ਨਾਂ ਦੇ ਇਸ ਬੰਦੇ ਨੇ ਸਰਕਾਰੀ ਜ਼ਮੀਨ ਦੇ ਵਿੱਚ ਆਪਣਾ ਮਕਾਨ ਬਣਾਇਆ ਹੋਇਆ, ਜਿਸ ਸੰਬੰਧੀ ਇਹਦਾ ਪੜਤਾਲ ਰਿਕਾਰਡ ਕੀਤਾ ਤਾਂ ਇਹ ਤੇ ਅੱਠ ਦਾ ਅੱਠ ਨੌਂ ਪਰਚੇ ਦਰਜ ਆ, ਜਿਹਦੇ ਵਿੱਚ ਦੋ ਮੁਕੱਦਮੇ ਐਨਡੀਪੀਐਸ ਦੇ ਦਰਜ ਆ, ਕਮਰਸ਼ੀਅਲ ਕੁਆਂਟੀਟੀ ਦਾ, ਜਿਹਦੇ ਵਿੱਚ ਇਹ ਬੰਦਾ ਜੇਲ੍ਹ 'ਚ ਵੀ ਆ। ਇਹ ਪ- ਇਹ ਇੰਟਰਨੈਸ਼ਨਲ ਬਾਰਡਰ ਦੇ ਬਿਲਕੁਲ ਨੇੜੇ ਆ ਔਰ ਉਥੋਂ ਡਰੋਨ ਰਾਹੀਂ ਸਮਾਨ ਮੰਗਾਉਣ ਦੇ ਵਿੱਚ ਇਹ ਜੇਲ੍ਹ 'ਚ ਆ। ਤੋ ਇਸ ਸੰਬੰਧੀ ਅੱਜ ਐਗਜ਼ੀਕਿਊਟਿਵ ਮੈਜਿਸਟ੍ਰੇਟ ਸਾਹਿਬ ਅ, ਨਾਲ ਨੇ, ਜਿਨ੍ਹਾਂ ਦੇ ਨਾਲ ਆਰਡਰ ਦੇ ਅਨੁਸਾਰ ਇਹਨੂੰ ਅੱਜ ਜਿਹੜਾ ਡਿਮੋਲਿਸ਼ ਕੀਤਾ ਗਿਆ ਵਾ ਤੇ ਜਿਹੜੀ ਡਿਮੋਲਿਸ਼ ਦੀ ਕਾਰਵਾਈ ਇਹਦੀ ਅ, ਮੁਕੰਮਲ ਹੋ ਗਈ ਹੈ।